اپنے ਹਰ ਮੰਜ਼ੂਮ ਕਤੇ ਦੇ ਆਖਰੀ ਮਿਸਰੇ ਨੂੰ, ਜਿਹਦੇ ਵਿੱਚ ਪੀਰ ਵਾਰਿਸ ਸ਼ਾਹ ਹੋਰਾਂ ਆਪਣਾ ਨਾਮ ਵਰਤਿਆ, ਆਪਣਾ ਤਖੱਲਸ ਇਸਤੇਮਾਲ ਕੀਤਾ ਹੈ, ਉਹਨੂੰ ਸੈਯਦ ਪੀਰ ਵਾਰਿਸ ਸ਼ਾਹ ਹੋਰਾਂ ਨੇ ਇੱਕ ਆਲਮਗੀਰ ਹਕੀਕਤ, ਇੱਕ ਸੱਚਾਈ ਬਣਾ ਕੇ ਰੱਖ ਛੱਡਿਆ ਹੈ। ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਏ। ਮੁਖਾਤਬ ਆਪਣੇ ਆਪ ਨੂੰ ਕਰਕੇ ਗੱਲ ਆਪਣੇ ਆਪ ਨੂੰ ਕਹਿੰਦੇ ਨੇ ਤੇ ਸੁਣਾਉਂਦੇ ਸਾਨੂੰ ਨੇ, ਸਮਝਾਉਂਦੇ ਸਾਨੂੰ ਨੇ। ਇਹ ਕੁਰਾਨ ਮਜੀਦ ਦੇ ਮਾਇਨੇ ਨੇ ਜਿਹੜੇ ਬੋਲ ਮੀਆਂ ਵਾਰਿਸ ਸ਼ਾਹ ਦੇ ਨੇ। ਅੱਲਾਹ ਪਾਕ ਦਾ ਹੁਕਮ ਹੈ ਕਿ ਮੈਂ ਪੈਦਾ ਕੀਤਾ ਇਨਸਾਨਾਂ ਤੇ ਜਿੰਨਾਂ ਨੂੰ ਆਪਣੀ ਇਬਾਦਤ ਵਾਸਤੇ। ਤੇ ਵਾਰਿਸ ਸ਼ਾਹ ਪਏ ਕੀ ਆਖਦੇ ਨੇ ਕਿ ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਏ। ਵਾਰਿਸ, ਬੰਦਗੀ ਲਈ ਰੱਬ ਘੱਲਿਆ ਏ। ਆਪ ਬੈਠਾ ਏ ਪਹਿਨਣੇ ਖਾਵਣੇ ਨੂੰ। ਭੀਖ ਫਕੀਰੀ ਸੀਖਨੀ ਪਨਹਾਰੀ ਸੇ ਸੀਖ, ਬਾਤ ਕਰੇ ਸਖੀਓਂ ਸੇ ਧਿਆਨ ਗਾਗਰ ਕੇ ਬੀਚ। ਵਾਰਿਸ ਸ਼ਾਹ, ਨਾ ਹਿੰਗ ਦੀ ਬਾਸ ਛੁਪੇ, ਹਿੰਗ ਦੀ ਬਦਬੂ ਕਦੀ ਨਹੀਂ ਛੁਪ ਸਕਦੀ, ਭਾਵੇਂ ਉੱਤੇ ਢੇਰ ਲਾ ਦਿਓ, ਭਾਵੇਂ ਰੱਖੀਏ ਵਿੱਚ ਕਾਫੂਰ ਮੀਆਂ।
ਓ ਚੱਲ ਮੇਲੇ ਨੂੰ ਚੱਲੀਏ।
ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ। ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਪੰਜਾਬੀ ਮਿੱਠਿਓ, ਦੇਸ ਪੰਜਾਬ ਦੇ ਸਾਰੇ ਰੰਗ ਵੇਖਣ ਵਾਸਤੇ ਹੁਣੇ ਹੀ ਮੇਲਾ ਨਿਊਜ਼ ਟੀਵੀ ਸਬਸਕ੍ਰਾਈਬ ਕਰੋ ਤੇ ਫਿਰ ਵੇਖੋ ਮੇਲਾ।
ਜੱਟ ਵੇ ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ, ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨ ਓ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ ਯੂਟਿਊਬ ਚੈਨਲ Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ।
ਸਾਹਿਬੋ, ਸਾਡੀ ایہہ ਬੇਨਤੀ ਹੈ ਭਈ ਆਪਣੇ Maila TV ਨੂੰ ਸਬਸਕ੍ਰਾਈਬ کر ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਜ਼ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਡਾਢੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ, ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਸਾਹਿਬੋ, ਤੁਹਾਡੇ ਕਾਈਂਡ ਨੋਟਿਸ ਦੇ ਵਿੱਚ, ਤੁਸੀਂ ਆਪਣੀ ਮਾਂ ਬੋਲੀ ਪੰਜਾਬੀ ਦੇ ਨਾਲ ਪਿਆਰ ਕਰਨ ਵਾਲੇ ਹੋ। ਤੁਹਾਨੂੰ ਇਹ ਪਤਾ ਹੈ ਕਿ ਪੀਰ ਵਾਰਿਸ ਸ਼ਾਹ ਸੈਯਦ ਸਾਡੀ ਮਾਂ ਬੋਲੀ ਦੀ ਕਲਾਸਿਕੀ ਰੀਤ ਦੇ ਉਹ ਅਣਮੁੱਲੜੇ, ਉਹ ਉੱਚ ਪੱਧਰ ਦੇ ਮਹਾਨ ਕਵੀ ਨੇ, ਜਿਨ੍ਹਾਂ ਨੂੰ ਦੇਸ ਪੰਜਾਬ ਦਾ ਸ਼ੇਕਸਪੀਅਰ ਵੀ ਆਖਿਆ ਗਿਆ ਹੈ। ਤੇ ਪਿਆਰਿਓ, ਇਹਦੇ ਨਾਲ ਨਾਲ ਉਹਨਾਂ ਦੀ ਹੀਰ ਕਹਾਣੀ ਨੂੰ ਦੇਸ ਪੰਜਾਬ ਦਾ ਇਨਸਾਈਕਲੋਪੀਡੀਆ ਵੀ ਮੰਨਿਆ ਜਾਂਦਾ ਹੈ। ਕੁਝ ਦਿਹਾੜੇ ਪਹਿਲੇ ਤੁਹਾਡੀ ਸੇਵਾ ਦੇ ਵਿੱਚ ਮੈਂ ਇਹ ਗੱਲ ਅਰਜ਼ ਕੀਤੀ ਸੀ ਕਿ ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਨੇ ਆਪਣੀ ਹੀਰ ਕਹਾਣੀ ਲਿਖਦਿਆਂ ਹੋਇਆਂ ਜਿੱਥੇ ਵੀ ਇੱਕ ਕਤਾ, ਯਾਨੀ ਇੱਕ ਮਨਜ਼ੂਮ ਸ਼ੇਰੀ ਟੁਕੜਾ, ਇੱਕ ਟੋਟਾ ਮੁਕਾਇਆ ਹੈ ਨਾ ਆਪਣੇ ਸ਼ੇਰਾਂ ਦਾ, ਉਹਦਾ ਜਿਹੜਾ ਸਭ ਤੋਂ ਆਖਰੀ ਮਿਸਰਾ ਹੈ, ਜਿਹੜੀ ਸਭ ਤੋਂ ਹੇਠਵੀਂ ਲਾਈਨ ਹੈ, ਜਿਹਦੇ ਵਿੱਚ ਉਹਨਾਂ ਆਪਣਾ ਤਖੱਲਸ ਇਸਤੇਮਾਲ ਕੀਤਾ ਹੈ, ਖਾਸ ਕਰਕੇ ਵਾਰਿਸ ਸ਼ਾਹ ਲਫ਼ਜ਼ ਜਿਹਦੇ ਵਿੱਚ ਆਉਂਦਾ ਹੈ, ਜਿਹਨੂੰ ਅਸੀਂ ਪੀਰ ਵਾਰਿਸ ਸ਼ਾਹ ਦਾ ਮਕਤਾ ਵੀ ਆਖ ਸਕਨੇ ਹਾਂ। ਅਜਿਹੇ ਸਾਰੇ ਜਿਹੜੇ ਮਿਸਰੇ ਨੇ, ਜੇਹੜੇ ਕਿਸੇ ਵੀ ਸ਼ੇਰੀ ਟੋਟੇ ਦੇ ਆਖਰ ਦੇ ਉੱਤੇ ਅਖੀਰਲਾ ਮਿਸਰਾ ਆਉਂਦਾ ਹੈ, ਉਹਨੂੰ ਮਕਤਾ ਆਖਿਆ ਜਾਂਦਾ ਹੈ। ਪਿਆਰਿਓ, ਪੀਰ ਵਾਰਿਸ ਸ਼ਾਹ ਸੈਯਦ ਦੇ ਮਕਤੇ ਤੁਹਾਡੀ ਸੇਵਾ 'ਚ ਮੈਂ ਅਰਜ਼ ਕੀਤੀ ਸੀ ਕਿ ਯੂਨੀਵਰਸਲ ਟਰੁੱਥ ਨੇ। ਆਪਣੇ ਹਰ ਮਨਜ਼ੂਮ ਕਤੇ ਦੇ ਆਖਰੀ ਮਿਸਰੇ ਨੂੰ, ਜਿਹਦੇ ਵਿੱਚ ਪੀਰ ਵਾਰਿਸ ਸ਼ਾਹ ਹੋਰਾਂ ਆਪਣਾ ਨਾਮ ਵਰਤਿਆ ਹੈ, ਆਪਣਾ ਤਖੱਲਸ ਇਸਤੇਮਾਲ ਕੀਤਾ ਹੈ, ਉਹਨੂੰ ਸੈਯਦ ਪੀਰ ਵਾਰਿਸ ਸ਼ਾਹ ਹੋਰਾਂ ਨੇ ਇੱਕ ਆਲਮਗੀਰ ਹਕੀਕਤ, ਇੱਕ ਸੱਚਾਈ ਬਣਾ ਕੇ ਰੱਖ ਛੱਡਿਆ ਹੈ। ਤੁਸਾਂ ਇਸ ਮੇਰੀ ਗੱਲ ਨੂੰ ਬੜਾ ਪਸੰਦ ਕੀਤਾ, ਕਿਉਂਕਿ ਮੈਂ ਵੰਨਗੀਆਂ ਵੀ ਤੁਹਾਡੇ ਹਜ਼ੂਰ ਪੇਸ਼ ਕੀਤੀਆਂ ਸਨ। ਸਾਡੇ ਇੱਕ ਬੜੇ ਹੀ ਪਿਆਰੇ ਵੀਰ, ਸਾਡੇ ਮਿੱਤਰ انڈیا دے ਸ਼ਹਿਰ ਲੁਧਿਆਣੇ ਦੇ ਨਾਲ ਉਹਨਾਂ ਦਾ ਤਾਲੁਕ ਹੈ। ਦਲਜਿੰਦਰ ਸਿੰਘ ਜੰਡੂ ਜੀ ਉਹਨਾਂ ਦਾ ਨਾਂ ਹੈ। ਉਹਨਾਂ ਫੋਨ ਕਰਕੇ ਬੜੀ ਸਿਫਤ ਕੀਤੀ ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਦੇ kalam ਦੀ ਵੀ ਤੇ ਸਾਨੂੰ ਵੀ ਵਡਿਆਇਆ। Maila TV ਦੀ ਵੀ ਉਹਨਾਂ ਨੇ ਬੜੀ ਸਿਫਤ ਸੁਣਾ ਕੀਤੀ ਕਿ ਤੁਸੀਂ punjabi ਜ਼ੁਬਾਨ ਦੇ ਸਿੱਖਣ ਦੇ ਵਿੱਚ ਸਾਡੀ ਅਜੋਕੀ ਪੀੜ੍ਹੀ ਜਿਹੜੀ ਹੈ, ਉਹਦੀ ਬੜੀ ਮੁਆਵਨਤ ਕਰ ਰਹੇ ਹੋ। ਅਸੀਂ ਬੜੇ ਮਸ਼ਕੂਰ ਹਾਂ ਸਰਦਾਰ ਹੋਰਾਂ ਦੇ। ਸਾਹਿਬੋ, ਉਹਨਾਂ ਨੇ ਕੁਝ ਹੋਰ ਪੀਰ ਵਾਰਿਸ ਸ਼ਾਹ ਸੈਯਦ ਹੋਰਾਂ ਦੇ ਮਕਤਿਆਂ ਦੀ ਸਾਥੋਂ ਫਰਮਾਇਸ਼ ਵੀ ਕੀਤੀ। ਉਹਨਾਂ ਇਹ ਵੀ ਮੰਗ ਕੀਤੀ ਕਿ ਵਾਰਿਸ ਸ਼ਾਹ ਹੋਰਾਂ ਦੀਆਂ ਵਣਗੀਆਂ ਅਜਿਹੇ ਮਕਤਿਆਂ ਦੀਆਂ ਮਜ਼ੀਦ ਅਸੀਂ ਉਹਨਾਂ ਦੀ ਤੇ ਤੁਹਾਡੀ ਖਿਦਮਤ ਦੇ ਵਿੱਚ ਬਿਆਨ ਕਰੀਏ। ਅਰਜ਼ ਮੈਂ ਤੁਹਾਡੀ ਸੇਵਾ 'ਚ ਕਰ ਰਿਹਾ ਸਾਂ ਕਿ ਪੀਰ ਵਾਰਿਸ ਸ਼ਾਹ ਸੈਯਦ ਹੋਰੀ ਆਪਣੀ ਇੱਕ ਗੱਲ ਸ਼ੇਰਾਂ ਦੇ ਵਿੱਚ ਸਾਡੇ ਸਾਹਮਣੇ ਬਿਆਨ ਕਰ ਰਹੇ ਹੁੰਦੇ ਨੇ। ਜਿੱਥੇ ਉਹ ਆਪਣੀ ਗੱਲ ਮੁਕਾਉਣੀ ਚਾਹੁੰਦੇ ਨੇ ਨਾ ਜੀ, ਜਿੱਥੇ ਉਹਨਾਂ ਦੀ ਇੱਕ ਗੱਲ ਮੁਕੰਮਲ ਹੁੰਦੀ ਹੈ, ਆਖਰੀ ਲਾਈਨ ਜਿਹੜੀ ਉਹਨਾਂ ਦੇ ਮੂੰਹੋਂ ਨਿਕਲਦੀ ਹੈ ਜਾਂ ਉਹਨਾਂ ਦੀ ਕਲਮ ਤਹਿਰੀਰ ਕਰਦੀ ਹੈ, ਉਹ ਆਖਰੀ ਲਾਈਨ ਜਿਹੜੀ ਉਹਦੇ ਵਿੱਚ ਉਹ ਆਪਣਾ ਨਾਂ ਇਸਤੇਮਾਲ ਕਰਦੇ। ਉਹ ਲਾਈਨ ਜਿਹੜੀ ਹੈ, ਉਹ ਇੱਕ ਦੇਸ ਪੰਜਾਬ ਦਾ ਅਖਾਣ ਬਣ ਜਾਂਦੀ ਹੈ, ਇੱਕ ਯੂਨੀਵਰਸਲ ਟਰੁੱਥ ਬਣ ਜਾਂਦੀ ਹੈ। ਉਹਦੇ ਵਿੱਚ ਇੱਕ ਮੱਤ ਸਾਨੂੰ ਦਿੰਦੇ ਨੇ, ਉਹਦੇ ਵਿੱਚ ਉਹ ਸਾਡੀ ਇਸਲਾਹ ਚਾਹੁੰਦੇ ਨੇ, ਸਾਡੇ ਵਸੇਬ ਦੀਆਂ ਕਮੀਆਂ ਕੋਝ ਸਾਡੇ ਸਾਹਮਣੇ ਬਿਆਨ ਕਰਦੇ ਨੇ, ਨਿਸ਼ਾਨਦੇਹੀਆਂ ਕਰਦੇ ਜਾਂਦੇ ਨੇ ਕਿ ਇਹ ਗੱਲ ਭੈੜੀ ਜੇ, ਇਹ ਗੱਲ ਚੰਗੀ ਜੇ। ਹੁੰਦੀ ਉਹਨਾਂ ਦੀ ਇੱਕ ਲਾਈਨ ਹੈ, ਉਹਨਾਂ ਦੀ ਹੀਰ ਕਹਾਣੀ ਦਾ ਇੱਕ ਮਕਤਾ ਹੁੰਦਾ ਹੈ, ਲੇਕਿਨ ਸਾਡੇ ਲਈ ਬੜਾ ਵੱਡਾ ਇੱਕ ਸੁਨੇਹਾ ਉਹਦੇ ਵਿੱਚ ਲੁਕਿਆ ਹੋਇਆ ਹੁੰਦਾ ਹੈ। ਮਿਸਾਲ ਦੇ ਤੌਰ ਤੇ ਮੈਂ ਤੁਹਾਡੇ ਸਾਹਮਣੇ ਅੱਜ ਫੇਰ ਕੁਝ ਵਣਗੀਆਂ ਪੇਸ਼ ਕਰਨਾ। ਪੀਰ ਵਾਰਿਸ ਸ਼ਾਹ ਸੈਯਦ ਫਰਮਾਉਂਦੇ ਨੇ ਕਿ ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਏ। ਯਾਨੀ ਮੁਖਾਤਬ ਆਪਣੇ ਆਪ ਨੂੰ ਕਰ ਰਹੇ ਨੇ, ਜਿਵੇਂ ਉਹਨਾਂ ਦਾ ਬੜਾ ਪਿਆਰਾ ਅੰਦਾਜ਼ ਹੈ। ਮੁਖਾਤਬ ਆਪਣੇ ਆਪ ਨੂੰ ਕਰਕੇ ਗੱਲ ਆਪਣੇ ਆਪ ਨੂੰ ਕਹਿੰਦੇ ਨੇ ਤੇ ਸੁਣਾਉਂਦੇ ਸਾਨੂੰ ਨੇ, ਸਮਝਾਉਂਦੇ ਸਾਨੂੰ ਨੇ। ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਏ। ਇਹਦਾ ਤਰਜਮਾ ਇਹ ਵੇ ਪਿਆਰਿਓ ਕਿ ਐ ਵਾਰਿਸ ਸ਼ਾਹ, ਅੱਲਾਹ ਪਾਕ ਸੱਚੇ ਸਾਹਿਬ ਦੀ ਬੰਦਗੀ ਕਰ, ਜਿਸ ਵਾਸਤੇ ਰੱਬ ਬਣਾਇਆ ਏ, ਇਸੇ ਵਾਸਤੇ ਹੀ ਅੱਲਾਹ ਪਾਕ ਨੇ ਤੈਨੂੰ ਬਣਾਇਆ ਏ।
ਤੇਰੀ ਤਖਲੀਕ ਦਾ ਮਕਸਦ, ਮਤਮਾ ਨਜ਼ਰ ਖਾਲਕ ਦਾ ਇਹੀ ਸੀ ਕਿ ਇਹ ਮੇਰਾ ਬੰਦਾ ਹੈ ਤੇ ਮੇਰੀ ਬੰਦਗੀ ਕਰੇਗਾ। ਬੰਦਗੀ ਅੱਲਾਹ ਪਾਕ ਸੱਚੇ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜ਼ਿੰਦਗੀ ਨੂੰ ਗੁਜ਼ਾਰਨਾ, ਇਹ ਸਾਹਿਬ ਦੀ ਬੰਦਗੀ। ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਜਿੱਕੂ ਉਹਦਾ ਹੁਕਮ ਹੈ ਉਂਝ ਚੱਲਣਾ। ਬੰਦਾ ਜਿਹੜਾ ਹੈ, ਅੱਲਾਹ ਪਾਕ ਉਹਦਾ ਖਾਲਕ ਹੈ, ਅਸੀਂ ਅਬਦ ਹਾਂ, ਉਹ ਸਾਡੇ ਮਾਬੂਦ ਨੇ। ਤੇ ਫਿਰ ਬੰਦੇ ਦਾ ਕੰਮ ਤੇ ਬੰਦਗੀ ਕਰਨਾ ਹੀ ਹੁੰਦਾ ਹੈ ਨਾ, ਗੁਲਾਮੀ ਕਰਨਾ, ਇਤਾਅਤ ਕਰਨਾ, ਗੱਲ ਮੰਨਣਾ, ਆਕਾ ਦਾ ਹੁਕਮ ਬਜਾ ਲਿਆਉਣਾ, ਅਤੀਉੱਲਾਹ ਵ ਅਤੀਉਰ ਰਸੂਲ ਕਰਨਾ, ਨਬੀ ਪਾਕ ਸੱਚੇ ਸਾਹਿਬ ਦੀ ਇਤਾਅਤ ਕਰਨਾ, ਅੱਲਾਹ ਪਾਕ ਦੀ ਇਤਾਅਤ ਕਰਨਾ। ਨਬੀ ਪਾਕ ਸਾਨੂੰ ਉਹੀਓ ਹੀ ਹੁਕਮ ਦਿੱਤਾ ਹੈ ਨਾ ਪਿਆਰਿਓ, ਜਿਹੜਾ ਅੱਲਾਹ ਪਾਕ ਸੱਚੇ ਸਾਹਿਬ ਦਾ ਹੁਕਮ ਸੀ, ਹਜ਼ੂਰ ਸਾਡੇ ਵੱਲ ਟੋਰਿਆ। ਤੇ ਵਾਰਿਸ ਸ਼ਾਹ ਸੈਯਦ ਪਏ ਆਖਦੇ ਨੇ ਕਿ ਅੱਲਾਹ ਪਾਕ ਦੀ ਬੰਦਗੀ ਕਰ, ਇਸੇ ਵਾਸਤੇ ਹੀ ਰੱਬ ਨੇ ਤੈਨੂੰ ਬਣਾਇਆ ਹੈ। ਹੁਣ ਸਾਹਿਬੋ, ਕੁਰਾਨ ਪਾਕ ਜਿਹੜਾ ਹੈ, ਉਹਦੇ ਵਿੱਚ ਜਿਹੜੇ ਜਿਹੜੇ ਅੱਲਾਹ ਪਾਕ ਸੱਚੇ ਸਾਹਿਬ ਨੇ ਸਾਡੇ ਵਾਸਤੇ ਫਰਾਮੀਨ, ਅਹਕਾਮਾਤ ਸਾਦਰ ਫਰਮਾਏ ਨੇ, ਉਹ ਨਬੀ ਪਾਕ ਰਾਹੀਂ ਸਾਡੇ ਤੱਕ ਅੱਪੜੇ। ਵਾਰਿਸ ਸ਼ਾਹ ਹੋਰਾਂ ਦਾ ਹੀ ਇੱਕ ਮਿਸਰਾ ਹੈ ਹੀਰ ਦੇ ਵਿੱਚ ਹੀ, ਇਹ ਕੁਰਾਨ ਮਜੀਦ ਦੇ ਮਾਇਨੇ ਨੇ ਜਿਹੜੇ ਬੋਲ ਮੀਆਂ ਵਾਰਿਸ ਸ਼ਾਹ ਦੇ ਨੇ। ਯਾਨੀ ਵਾਰਿਸ ਸ਼ਾਹ ਸੈਯਦ ਪਏ ਆਖਦੇ ਨੇ ਭਈ ਕੁਰਾਨ ਪਾਕ ਦੇ ਤਰਜਮੇ ਨੇ ਮੈਂ ਜਿਹੜੇ ਸ਼ੇਰ ਲਿਖੇ ਨੇ, ਮੇਰੇ ਜਿਹੜੇ ਮਿਸਰੇ ਨੇ, ਮੇਰੀਆਂ ਜਿਹੜੀਆਂ ਲਾਈਨਾਂ ਨੇ, ਬੈਨ ਸਤੂਰ ਤੁਸੀਂ ਵੇਖੋਗੇ ਨਾ, ਇਹਨਾਂ ਦਾ ਤੁਸੀਂ ਪਿਛੋਕੜ ਫਰੋਲੋਗੇ ਨਾ, ਤੇ ਤੁਹਾਨੂੰ ਵਿੱਚ ਅੱਲਾਹ ਪਾਕ ਦਾ ਕੋਈ ਹੁਕਮ ਪੋਸ਼ੀਦਾ ਲੁਕਿਆ ਹੋਇਆ, ਛੁਪਿਆ ਹੋਇਆ ਜ਼ਰੂਰ ਨਜ਼ਰ ਆਵੇਗਾ। ਇਹ ਕੁਰਾਨ ਮਜੀਦ ਦੇ ਮਾਇਨੇ ਨੇ ਜਿਹੜੇ ਬੋਲ ਮੀਆਂ ਵਾਰਿਸ ਸ਼ਾਹ ਦੇ ਨੇ। ਹੁਣ ਇਸੇ ਬੋਲ, ਪੀਰ ਵਾਰਿਸ ਸ਼ਾਹ ਦੇ ਇਸੇ ਬੋਲ ਦੇ ਤਨਾਜ਼ਰ ਦੇ ਵਿੱਚ ਪਹਿਲਾ ਪੀਰ ਵਾਰਿਸ ਸ਼ਾਹ ਦਾ ਮਕਤਾ, ਪਹਿਲੀ ਲਾਈਨ ਜਿਹੜੀ ਮੈਂ ਤੁਹਾਡੇ ਹਜ਼ੂਰ ਅਰਜ਼ ਕੀਤੀ ਹੈ, ਆਓ ਜ਼ਰਾ ਉਹਦੀ ਪੜਚੋਲ ਕਰੀਏ। ਮੈਂ ਤੁਹਾਡੀ ਖਿਦਮਤ ਵਿੱਚ ਅਰਜ਼ ਕੀਤੀ ਹੈ ਕਿ ਵਾਰਿਸ ਸ਼ਾਹ ਹੋਰੀ ਪਏ ਫਰਮਾਉਂਦੇ ਨੇ ਕਿ ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਹੈ। ਪਿਆਰਿਓ, ਅੱਲਾਹ ਪਾਕ ਕੁਰਾਨ ਪਾਕ 'ਚ ਪਏ ਫਰਮਾਉਂਦੇ ਨੇ, ਵਮਾ ਖਲਕਤਲ ਜਿੰਨਾ ਵਲ ਇਨਸਾ ਇল্লা ਲਿਯਅਬੁਦੂਨ।
ਮੈਂ ਇਨਸਾਨਾਂ ਤੇ ਜਿੰਨਾਂ ਨੂੰ ਆਪਣੀ ਇਬਾਦਤ ਦੇ ਵਾਸਤੇ ਪੈਦਾ ਕੀਤਾ ਹੈ। ਅੱਲਾਹ ਪਾਕ ਪਿਆ ਫਰਮਾਂਦਾ ਹੈ। ਸਾਹਿਬੋ, ਦੇਖੋ ਨਾ, ਅੱਲਾਹ ਪਾਕ ਦਾ ਹੁਕਮ ਹੈ ਕਿ ਮੈਂ ਪੈਦਾ ਕੀਤਾ ਇਨਸਾਨਾਂ ਤੇ ਜਿੰਨਾਂ ਨੂੰ ਆਪਣੀ ਇਬਾਦਤ ਵਾਸਤੇ। ਤੇ ਵਾਰਿਸ ਸ਼ਾਹ ਪਏ ਕੀ ਆਖਦੇ ਨੇ ਕਿ ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਹੈ। ਇਹ ਕੁਰਾਨ ਪਾਕ ਦੇ ਫਿਰ ਮਾਇਨੇ ਨਾ ਹੋਏ? ਵਾਰਿਸ ਸ਼ਾਹ ਦਾ ਇਹ ਜਿਹੜਾ ਮਿਸਰਾ ਹੈ, ਜਿਹੜਾ ਮਕਤਾ ਹੈ ਕਿ ਵਾਰਿਸ ਸ਼ਾਹ, ਕਰ ਬੰਦਗੀ ਰੱਬ ਦੀ ਤੂੰ, ਜਿਸ ਵਾਸਤੇ ਰੱਬ ਬਣਾਇਆ ਹੈ। ਪਿਆਰਿਓ, ਇਸੇ ਤਰ੍ਹਾਂ ਹੀ ਵਾਰਿਸ ਸ਼ਾਹ ਸੈਯਦ ਦਾ ਇੱਕ ਹੋਰ ਮਕਤਾ, ਇੱਕ ਹੋਰ ਮਿਸਰਾ, ਇੱਕ ਹੋਰ ਲਾਈਨ ਤੁਹਾਡੇ ਹਜ਼ੂਰ ਪੇਸ਼ ਕਰਨੇ ਆਂ। ਵਾਰਿਸ ਸ਼ਾਹ ਸੈਯਦ ਲਿਖਦੇ ਨੇ ਕਿ ਵਾਰਿਸ ਬੰਦਗੀ ਲਈ ਰੱਬ ਘੱਲਿਆ ਏ, ਆਪ ਬੈਠਾ ਏ ਪਹਿਨਣੇ ਖਾਵਣੇ ਨੂੰ। ਇਹਦਾ ਤਰਜਮਾ ਇਹ ਵੇ ਕਿ ਵਾਰਸਾ, ਅੱਲਾਹ ਪਾਕ ਨੇ ਤੈਨੂੰ ਘੱਲਿਆ ਏ ਇਸ ਦੁਨੀਆ ਦੇ ਉੱਤੇ ਆਪਣੀ ਬੰਦਗੀ ਦੇ ਵਾਸਤੇ। ਆਪਣੇ ਆਪ ਨੂੰ ਕਿਹਾ ਨੇ ਨਾ, ਵਾਰਸਾ ਬੰਦਗੀ ਲਈ ਰੱਬ ਘੱਲਿਆ ਏ, ਲੇਕਿਨ ਮੈਸੇਜ ਸਾਨੂੰ ਆ ਰਿਹਾ, ਸੁਨੇਹਾ ਸਾਨੂੰ ਦਿੱਤਾ ਨੇ ਕਿ ਅੱਲਾਹ ਪਾਕ ਦੇ ਉਹ ਬੰਦਿਓ, ਅੱਲਾਹ ਪਾਕ ਨੇ ਭੇਜਿਆ ਸਾਨੂੰ ਇੱਥੇ ਆਪਣੀ ਬੰਦਗੀ ਲਈ। ਵਾਰਿਸ ਬੰਦਗੀ ਲਈ ਰੱਬ ਘੱਲਿਆ ਏ ਤੇ ਆਪ ਬੈਠਾ ਏ ਪਹਿਨਣੇ ਖਾਵਣੇ ਨੂੰ। ਖਾਣ ਪੀਣ ਤੋਂ ਨਾ ਸਾਡਾ ਦੀਨ ਮਨ੍ਹਾ ਕਰਦਾ ਹੈ ਤੇ ਨਾ ਪੀਰ ਵਾਰਿਸ ਸ਼ਾਹ ਹੋਰੀਂ ਪਏ ਆਪਣੇ ਇਸ ਮਿਸਰੇ ਦੇ ਵਿੱਚ, ਆਪਣੇ ਇਸ ਮਕਤੇ ਦੇ ਵਿੱਚ ਸਾਨੂੰ ਮਨ੍ਹਾ ਕਰਦੇ ਨੇ। ਆਖਣਾ ਇਹ ਚਾਹੁੰਦੇ ਨੇ ਕਿ ਅਸਲ ਗੱਲ ਨੂੰ ਵੀ ਯਾਦ ਰੱਖ ਨਾਲੋਂ ਨਾਲ। ਤੂੰ ਸਿਰਫ ਦੁਨੀਆਦਾਰੀ 'ਚ ਖਾਣ ਪੀਣ ਤੇ ਪਹਿਨਣ 'ਚ ਮਗਨ ਹੋ ਗਿਆ ਹੈ ਤੇ ਜਿਹੜਾ ਤੇਰੀ ਤਖਲੀਕ ਦਾ ਮਕਸਦ ਸੀ ਉਹਨੂੰ ਕਿਉਂ ਭੁੱਲਦਾ ਜਾਨਾ ਹੈ? ਇੱਕ ਬੜਾ ਹੀ ਪਿਆਰਾ ਸ਼ੇਰ ਹੈ, ਮੈਂ ਅਕਸਰ ਤੁਹਾਨੂੰ ਸੁਣਾਨਾ ਹੁੰਨਾ ਵਾਂ, ਉਹ ਇਹ ਕਿ ਭੀਖ ਫਕੀਰੀ ਸੀਖਨੀ, ਪਨਹਾਰੀ ਸੇ ਸੀਖ। ਭੀਖ ਸ਼ਾਹ ਬੜੇ ਪਿਆਰੇ sufi ਸ਼ਾਇਰ ਹੋਏ ਨੇ। ਉਹ ਫਰਮਾਂਦੇ ਨੇ ਕਿ ਫਕੀਰੀ ਸਿੱਖਣੀ ਆ, ਇਹ ਪਾਣੀ ਭਰ ਕੇ ਜਿਹੜੀ ਕੁੜੀ ਲੈ ਕੇ ਆਉਣ ਡਈ ਹੈ ਨਾ, ਇਹਦੇ ਕੋਲੋਂ ਸਿੱਖ ਲੈ। ਭੀਖ ਫਕੀਰੀ ਸੀਖਨੀ, ਪਨਹਾਰੀ ਸੇ ਸੀਖ, ਬਾਤ ਕਰੇ ਸਖੀਓਂ ਸੇ, ਧਿਆਨ ਗਾਗਰ ਕੇ ਬੀਚ। ਕਿ ਕੁੜੀ ਜਿਹੜੀ ਪਾਣੀ ਭਰ ਕੇ ਲਿਆਉਣ ਡਈ ਏ ਪਨਘਟ ਤੋਂ, ਖੂਹ ਤੋਂ, ਨਹਿਰ ਤੋਂ ਜਾਂ ਕਿਸੇ ਸੋਮੇ ਤੋਂ, ਚਸ਼ਮੇ ਤੋਂ, ہن اوہدے نال دوجیاں کڑیاں وی نیں، ਸਾਰੀਆਂ ਨੇ ਆਪਣੀ ਆਪਣੀ ਘੜੋਲੀ ਭਰੀ ਏ, ਸਿਰ ਤੇ ਧਰੀਆਂ ਹੋਈਆਂ نیں، ਇੱਕ ਦੂਜੇ ਨਾਲ ਗੱਲਾਂ ਵੀ ਕਰਦੀਆਂ ਆ ਰਹੀਆਂ ਨੇ, ਲੇਕਿਨ ਉਹਨਾਂ ਦਾ ਧਿਆਨ ਆਪਣੀ ਆਪਣੀ ਘੜੀ ਦੇ ਵਿੱਚ, ਆਪਣੀ ਆਪਣੀ ਘੜੋਲੀ ਦੇ ਵਿੱਚ ਏ। ਕਿਸੇ ਬੱਚੀ ਦੇ ਸਿਰ ਤੋਂ ਘੜਾ ਨਹੀਂ ਥੱਲੇ ਢੱਠਾ। ਟੁਰਦੀਆਂ ਆ ਰਹੀਆਂ ਨੇ, ਘੜੇ ਨੂੰ ਹੱਥ ਵੀ ਨਹੀਂ ਪਾਇਆ। ਐਸੀ ਖੂਬਸੂਰਤੀ, ਐਸੀ ਅਟਕਲ ਦੇ ਨਾਲ ਸਿਰ ਤੇ ਉਹਨੂੰ ਜਮਾਇਆ ਹੋਇਆ ਹੈ। ਦੀਨ ਦੁਨੀਆ ਦੀਆਂ ਗੱਲਾਂ ਬਾਤਾਂ ਕਰਦੀਆਂ ਆ ਰਹੀਆਂ ਨੇ, ਇੱਧਰ ਵੀ ਪਈ ਵੇਖਦੀ ਹੈ ਕੁੜੀ ਇੱਕ, ਇੱਧਰ ਵੀ ਪਈ ਵੇਖਦੀ ਹੈ ਆਪਣੀਆਂ ਸਖੀਆਂ ਦੇ ਨਾਲ, ਲੇਕਿਨ ਧਿਆਨ ਉਹਦਾ ਪੱਕਾ ਘੜੇ ਦੇ ਵਿੱਚ ਹੈ ਵੀ ਮੇਰਾ ਘੜਾ ਨਾ ਢਹਿ ਪਵੇ। ਇਸੇ ਤਰ੍ਹਾਂ ਪਿਆਰਿਓ, ਸਾਨੂੰ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਖਾਣ ਪੀਣ ਤੋਂ, ਪਹਿਨਣ ਤੋਂ ਮੌਲਾ ਨੇ ਸਾਨੂੰ ਮਨ੍ਹਾ ਨਹੀਂ ਕੀਤਾ, ਲੇਕਿਨ ਰਿਜ਼ਕ ਹਲਾਲ ਕਮਾ ਕੇ ਹਲਾਲ ਦੀ ਕਮਾਈ ਦੇ ਵਿੱਚੋਂ ਸਾਦਗੀ ਦੇ ਨਾਲ ਖਾਓ ਪੀਓ ਵੀ। ਧਿਆਨ ਅਸਲ ਜਿਹੜਾ ਨਾ ਉਹ ਬੰਦਗੀ ਵੱਲ ਹੋਣਾ ਚਾਹੀਦਾ। ਜੇ ਅਸੀਂ ਰਿਜ਼ਕ ਹਲਾਲ ਕਮਾਵਾਂਗੇ, ਉਹ ਵੀ ਬੰਦਗੀ 'ਚ ਸ਼ਾਮਲ ਹੋ ਜਾਏਗਾ ਨਾ। ਹਲਾਲ ਦੀ ਕਮਾਈ ਦੇ ਨਾਲ ਅਸੀਂ ਕੱਪੜੇ ਪਾਵਾਂਗੇ, ਉਹ ਵੀ ਸਵਾਬ ਬਣ ਜਾਏਗਾ। ਖਾਵਾਂ ਪੀਵਾਂਗੇ, ਉਹ ਵੀ ਸਵਾਬ ਏ। ਹੁਣ ਪੀਰ ਵਾਰਿਸ ਸ਼ਾਹ ਸੈਯਦ ਪਏ ਫਰਮਾਂਦੇ ਨੇ ਕਿ ਅਸਲ ਮਕਸਦ ਤੇਰੀ ਤਖਲੀਕ ਦਾ ਬੰਦਗੀ, ਰੱਬ ਬੰਦਗੀ ਦੇ ਲਈ ਘੱਲਿਆ ਏ। ਆਪ ਬੈਠਾ ਏ ਪਹਿਨਣੇ ਖਾਵਣੇ ਨੂੰ। ਯਾਰ ਖਾ ਪੀ, ਲੇਕਿਨ ਅਸਲ ਜਿਹੜਾ ਨਾ ਧਿਆਨ ਬੰਦਗੀ ਵੱਲ ਰੱਖ। ਜਿਵੇਂ ਉਸ ਕੁੜੀ ਦਾ ਅਸਲ ਧਿਆਨ ਘੜੀ ਦੇ ਵਿੱਚ ਏ, ਉਂਝ ਉਹ ਗੱਲਾਂ ਬਾਤਾਂ ਕਰ ਰਹੀ ਏ ਸਹੇਲੀਆਂ ਨਾਲ, ਹਰ ਕਿਸਮ ਦੀਆਂ ਗੱਪਾਂ ਸ਼ੱਪਾਂ ਲੱਗ ਰਹੀਆਂ ਨੇ, ਧਿਆਨ ਗਾਗਰ ਕੇ ਬੀਚ। ਤੇ ਤੇਰਾ ਵੀ ਜਿਹੜਾ ਅਸਲ ਧਿਆਨ ਹੈ, ਅਸਲ ਮਕਸਦ ਹੈ, ਅਸਲ ਗੋਲ ਹੈ ਜ਼ਿੰਦਗੀ ਦਾ, ਮਤਮਾ ਨਜ਼ਰ ਜਿਹੜਾ ਹੈ, ਉਹ ਅੱਲਾਹ ਪਾਕ ਦੀ ਰਜ਼ਾ ਹੋਣਾ ਚਾਹੀਦਾ ਹੈ, ਅੱਲਾਹ ਪਾਕ ਦੀ ਬੰਦਗੀ ਹੋਣਾ ਚਾਹੀਦਾ ਹੈ। ਪਿਆਰਿਓ, ਇੱਕ ਮਿਸਰੇ ਦੀ ਸਾਨੂੰ ਸਾਡੇ ਇੱਕ ਬੜੇ ਪਿਆਰੇ ਵੀਰ ਨੇ ਟੋਰਾਂਟੋ ਤੋਂ, ਉਹਨਾਂ ਨੇ ਮੰਗ ਕੀਤੀ ਹੈ ਕਿ ਇਹਦਾ ਤਰਜਮਾ ਵੀ ਦੱਸੋ। ਅਸੀਂ ਅੱਗੇ ਵੀ ਇੱਕ ਵਾਰੀ ਤੁਹਾਡੀ ਖਿਦਮਤ ਵਿੱਚ ਬਿਆਨ ਕੀਤਾ ਸੀ, ਲੇਕਿਨ ਹੁਣ ਚੂੰਕਿ ਡਾਕਟਰ ਹਾਫਿਜ਼ ਤਸਨੀਮ ਟੋਰਾਂਟੋ ਦੇ ਵਿੱਚ ਹੁੰਦੇ ਨੇ, ਸਾਡੇ ਬੜੇ ਪਿਆਰੇ ਦੋਸਤ ਨੇ, ਸਾਡੇ ਸ਼ਹਿਰ ਗੁਜਰਾਂਵਾਲਾ ਦੇ ਨੇ ਔਰ ਸਾਡੇ ਪ੍ਰੋਗਰਾਮ ਦੇ ਪਰਮਾਨੈਂਟ ਵਿਊਅਰ ਵੀ ਨੇ। ਉਹਨਾਂ ਪੀਰ ਵਾਰਿਸ ਸ਼ਾਹ ਦਾ ਇੱਕ ਮਿਸਰਾ ਭਿਜਵਾਇਆ ਹੈ, ਉਹਦਾ ਤਰਜਮਾ ਵੀ ਕਰਨਾ ਤੁਹਾਡੀ ਖਿਦਮਤ ਦੇ ਵਿੱਚ। ਤੇ ਉਸ ਤੋਂ ਬਾਅਦ ਤੇ ਪੀਰ ਵਾਰਿਸ ਸ਼ਾਹ ਦੇ ਤੇ ਸੈਂਕੜੇ ਮਕਤੇ ਨੇ, ਅਗਲੇ ਵਲਾਗਸ ਦੇ ਵਿੱਚ ਤੁਹਾਡੀ ਖਿਦਮਤ ਦੇ ਵਿੱਚ ਬਾਕੀਆਂ ਦਾ ਬਿਆਨ ਵੀ ਕਰਾਂਗੇ। ਜੇਹੜਾ ਸਾਨੂੰ ਡਾਕਟਰ ਹਾਫਿਜ਼ ਤਸਨੀਮ ਸਾਹਿਬ ਹੋਰਾਂ ਟੋਰਾਂਟੋ ਤੋਂ ਭੇਜਿਆ ਹੈ, ਉਹ ਏ: ਵਾਰਿਸ ਸ਼ਾਹ ਨਾ ਹਿੰਗ ਦੀ ਬਾਸ ਛੁਪੇ, ਭਾਵੇਂ ਰੱਖੀਏ ਵਿੱਚ ਕਾਫੂਰ ਮੀਆਂ।
ਪਿਆਰਿਓ, ਕਾਫੂਰ ਇੱਕ ਪੌਦੇ ਦਾ ਜੌਹਰ ਏ, ਉਹਦੇ ਹਰ ਅੰਗ ਦੇ ਵਿੱਚ ਪਾਇਆ ਜਾਂਦਾ ਏ। ਇਹਨੂੰ ਅਸੀਂ ਕਾਫੂਰ ਆਹਨੇ ਆਂ, ਕਪੂਰ ਵੀ ਆਖਨੇ ਆਂ। ਇਹਨੂੰ ਇੰਗਲਿਸ਼ ਵਿੱਚ ਕੈਂਫਰ ਆਖਿਆ ਜਾਂਦਾ ਏ। ਮੁਸ਼ਕ ਕਾਫੂਰ ਅਕਸਰ ਤੁਸਾਂ ਵੇਖਿਆ ਹੋਏਗਾ ਕਈ ਵਾਰੀ ਹਯਾਤੀ ਦੇ ਵਿੱਚ। ਸਾਹਿਬੋ, ਇੱਕ ਤੇਜ਼ ਖੁਸ਼ਬੂ ਜਿਹੜੀ ਕਿ ਪਸੰਦੀਦਾ ਖੁਸ਼ਬੂ ਹੁੰਦੀ ਏ, ਉਹ ਇਹਦੇ ਪੱਤਰਾਂ ਦੇ ਵਿੱਚੋਂ, ਇੱਕ ਦਰਖਤ ਏ ਲਾਹੌਰ ਦਾ ਲਾਰੈਂਸ ਗਾਰਡਨ, ਜਿਹਨੂੰ ਜਿਨਾਹ ਬਾਗ ਹੁਣ ਆਖਿਆ ਜਾਂਦਾ ਏ, ਉਹਦੇ ਵਿੱਚ ਇਹ ਦਰਖਤ ਉੱਗਿਆ ਹੈ, ਕਾਫੂਰ ਦਾ ਦਰਖਤ। ਟਾਹਲੀ ਦੇ ਪੱਤਿਆਂ ਵਾਂਗੂ ਇਹਦੇ ਪੱਤੇ ਹੁੰਦੇ ਨੇ। ਮਾਹ ਜੂਨ ਜਿਹੜਾ ਨਾ ਜੀ, ਜੂਨ ਦੇ ਸ਼ੁਰੂ ਦੇ ਵਿੱਚ ਪਿਆਰਿਓ ਇਹਨੂੰ ਨਿੱਕੇ ਨਿੱਕੇ ਫੁੱਲ ਲੱਗਦੇ ਨੇ ਤੇ ਜੂਨ ਦਾ ਮਹੀਨਾ ਮੁੱਕਦਾ ਨਾ, ਤਕਰੀਬਨ 30 ਕੁ ਦਿਨਾਂ ਦੇ ਬਾਅਦ ਉੱਥੇ ਫਾਲਸੇ ਦੇ ਦਾਣਿਆਂ ਜਿੱਡੇ ਨਾ ਨਿੱਕੇ ਨਿੱਕੇ ਇਹਨੂੰ ਫਲ ਵੀ ਲੱਗ ਜਾਂਦੇ ਨੇ। ਇਸ ਦਰਖਤ ਦੇ ਪੱਤਰਾਂ ਦੇ ਵਿੱਚ, ਇਹਦੀ ਲੱਕੜੀ ਦੇ ਵਿੱਚ, ਇਹਦੇ ਜੜ੍ਹਾਂ ਦੇ ਵਿੱਚ, ਇਹਦੇ ਫਲਾਂ ਦੇ ਵਿੱਚ, ਇਹਦੇ ਫੁੱਲਾਂ ਦੇ ਵਿੱਚ, ਇਹਦੇ ਹਰ ਅੰਗ ਦੇ ਵਿੱਚ ਮੁਸ਼ਕ ਕਫੂਰ ਜਿਹੜਾ ਨਾ ਜੀ, ਉਹਦੀ ਮੁਸ਼ਕ ਹੁੰਦੀ ਏ, ਉਹਦੀ ਖੁਸ਼ਬੂ ਹੁੰਦੀ ਏ। ਇਹਦੇ ਪੱਤਰ ਤੋੜ ਕੇ ਇੰਜ ਹੱਥਾਂ 'ਚ ਮਲੀਏ ਨਾ, ਸੁੰਘੀਏ, ਇਹਦੇ ਵਿੱਚੋਂ ਮੁਸ਼ਕ ਕਫੂਰ ਦੀ ਖੁਸ਼ਬੂ ਆਉਂਦੀ ਏ। ਇਹਦੀਆਂ ਜੜ੍ਹਾਂ, ਇਹਦੀ ਲੱਕੜੀ ਦੇ ਟੁਕੜੇ ਕਰਕੇ ਪਾਣੀ ਦੇ ਵਿੱਚ ਉਬਾਲ ਕੇ, ਤਸਈਆ ਆਖਦੇ ਨੇ ਸਾਡੇ ਹੁਕਮਾ, ਤਸਈਦ ਵੀ ਆਖਦੇ ਨੇ। ਜੌਹਰ ਉੜਾਣਾ ਇੱਕ ਅਮਲ ਹੁੰਦਾ ਏ, ਉਹਦੇ ਜ਼ਰੀਏ ਇਹ ਕਾਫੂਰ ਹਾਸਲ ਕੀਤਾ ਜਾਂਦਾ ਏ। ਇਹ ਵੀ ਤੇਜ਼ ਤੁਹਾਨੂੰ ਅਰਜ਼ ਕੀਤੀ ਏ ਕਿ ਖੁਸ਼ਬੂ ਛੱਡਦਾ, ਲੇਕਿਨ ਇਹਦੀ ਖੁਸ਼ਬੂ ਸਾਨੂੰ ਗਵਾਰਾ ਹੁੰਦੀ ਏ। ਹਿੰਗ ਜਿਹੜੀ ਏ, ਉਹ ਵੀ ਇੱਕ ਦਰਖਤ ਦੀ ਗੂੰਦ ਏ। ਪੀਰ ਵਾਰਿਸ ਸ਼ਾਹ ਆਖਦੇ ਨੇ, ਵਾਰਿਸ ਸ਼ਾਹ ਨਾ ਹਿੰਗ ਦੀ ਬਾਸ ਛੁਪੇ, ਭਾਵੇਂ ਰੱਖੀਏ ਵਿੱਚ ਕਾਫੂਰ ਮੀਆਂ। ਹਿੰਗ ਦਾ ਜਿਹੜਾ ਬੂਟਾ ਨਾ, ਉਹਦੇ ਬਾਰੇ ਵੀ ਤੁਹਾਨੂੰ ਥੋੜ੍ਹਾ ਜਿਹਾ ਦੱਸ ਲਵਾਂ। ਦਰਖਤ ਅੰਜਦਾਨ, ਉਹਦਾ ਇਹ ਗੂੰਦ ਹੁੰਦਾ ਏ ਹਿੰਗ। ਜਿਸ ਵੇਲੇ ਇਹ ਪੌਦਾ ਫੁੱਲਾਂ ਤੇ ਆਉਂਦਾ ਏ ਨਾ ਜੀ, ਤੇ ਇਸ ਪੌਦੇ ਦੀਆਂ ਜੜ੍ਹਾਂ ਦੇ ਕੋਲੋਂ ਇਹਨੂੰ ਨੰਗਾ ਕੀਤਾ ਜਾਂਦਾ ਏ। ਉੱਥੇ ਮਿੱਟੀ ਦੇ ਛੋਟੇ ਛੋਟੇ ਪਿਆਲੇ ਧਰ ਦਿੱਤੇ ਜਾਂਦੇ ਨੇ, ਟੱਕ ਲਾ ਦਿੰਦੇ ਨੇ। ਅੰਜਦਾਨ ਦੇ ਬੂਟਿਆਂ ਨੂੰ ਹਰਾਤ, ਅਫਗਾਨਿਸਤਾਨ ਤੇ ਈਰਾਨ ਦੇ ਵਿੱਚ ਉੱਚੇ ਪਹਾੜਾਂ ਦੇ ਉੱਤੇ ਖੁਸ਼ਕ ਇਲਾਕਿਆਂ ਦੇ ਵਿੱਚ ਇਹ ਪੌਦਾ ਉੱਗਦਾ ਏ, ਜਿਹਦੀ ਇਹ ਗੂੰਦ ਏ, ਜਿਹਨੂੰ ਅਸੀਂ ਹਿੰਗ ਆਖਨੇ ਆਂ। ਗਰਮ ਮਸਾਲੇ ਜਿਹੜੇ ਅਸੀਂ ਮੁਖ਼ਤਲਿਫ ਪਕਵਾਨਾਂ ਦੇ ਵਿੱਚ ਪਾਨੇ ਆਂ ਨਾ ਜੀ, ਉਹਦੇ ਵਿੱਚ ਵੀ ਇਹ ਪਾਈ ਜਾਂਦੀ ਏ। ਲੇਕਿਨ ਜੇਹੜੇ ਵੈਦ ਨੇ, ਆਯੁਰਵੈਦਿਕ ਤਰੀਕਾ ਇਲਾਜ ਜਿਹੜਾ ਸਾਡੇ ਦੇਸ ਪੰਜਾਬ ਦਾ, ਸਾਡੇ ਬਰਰੇ ਸਗੀਰ ਦਾ, ਹਿੰਦੁਸਤਾਨ ਦਾ ਇੱਕ ਤਰੀਕਾ ਇਲਾਜ ਏ। ਇੱਕ ਤੇ ਤਿੱਬੇ ਯੂਨਾਨੀ ਏ ਨਾ ਜੀ, ਇੱਕ ਆਯੁਰਵੈਦਿਕ ਏ, ਜਿਹੜੇ ਵੈਦ ਅਖਵਾਉਂਦੇ ਨੇ।
ਉਹਨਾਂ ਨੇ ਬਹੁਤ ਪੁਰਾਣਾ ਇਸ ਗੋਂਦ ਨੂੰ ਦਰਿਆਫਤ ਕੀਤਾ ਹੈ ਔਰ ਕਦੀਮੀ ਤੌਰ ਦੇ ਉੱਤੇ ਇਹ ਅਦਵਿਆਤੀ ਖਵਾਸ ਦਾ ਵੀ ਹਾਮਲ ਹੈ, ਦਵਾਈ ਦੇ ਤੌਰ ਤੇ ਵੀ ਇਸਤੇਮਾਲ ਕੀਤਾ ਜਾਂਦਾ ਹੈ। ਹਿੰਗ ਦੀ ਵੀ ਮੈਂ ਅਰਜ਼ ਕਰ ਰਿਹਾ ਸਾਂ ਕਿ ਬੜੀ ਤੇਜ਼ ਬੂ ਹੁੰਦੀ ਹੈ, ਲੇਕਿਨ ਨਾਗਵਾਰ ਹੁੰਦੀ ਹੈ। ਮੁਸ਼ਕ ਕਫੂਰ ਦੀ ਖੁਸ਼ਬੂ ਹੁੰਦੀ ਹੈ, ਇਹਦੀ ਬੂ ਹੁੰਦੀ ਹੈ। ਇਹਦੀ ਬੋ ਜਿਹੜੀ ਹੈ ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਉਹ ਸਾਨੂੰ ਗਵਾਰਾ ਨਹੀਂ ਹੁੰਦੀ, ਨਾਗਵਾਰ ਹੁੰਦੀ ਹੈ, ਮਤਲਬ ਪਸੰਦੀਦਾ ਨਹੀਂ ਨਾ ਹੁੰਦੀ, ਨਾ ਮਰਗੂਬ ਹੁੰਦੀ ਹੈ, ਚੰਗੀ ਨਹੀਂ ਲੱਗਦੀ, ਅਸੀਂ ਉਹਦੇ ਵੱਲ ਰਾਗਬ ਨਹੀਂ ਹੁੰਦੇ। ਮੁਸ਼ਕ ਕਫੂਰ ਦੀ ਜਿਹੜੀ ਮੁਸ਼ਕ ਹੈ ਉਹ ਅਸੀਂ ਅਕਸਰ ਐਸੇ ਪਾਊਡਰ ਇਸਤੇਮਾਲ ਕਰਨੇ ਆ ਗਰਮੀਆਂ ਦੇ ਵਿੱਚ, ਜਿਨ੍ਹਾਂ ਨੂੰ ਅਸੀਂ punjabi 'ਚ ਪਿੱਤ ਪਾਊਡਰ ਆਹੁੰਦੇ ਹਾਂ, ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਆਖਦੇ ਨੇ ਪ੍ਰਿਕਲੀ ਹੀਟ ਪਾਊਡਰ। ਉਹ ਜਿਹੜੇ ਹੀਟ ਦੀ, ਗਰਮੀ ਦਾਣਿਆਂ ਦੀ ਹਿਫਾਜ਼ਤ ਦੇ ਵਾਸਤੇ ਅਸੀਂ ਪਾਊਡਰ ਇਸਤੇਮਾਲ ਕਰਨੇ ਆ ਪਿਆਰਿਓ, ਉਹਦੇ ਵਿੱਚ ਵੱਡਾ ਜਿਹੜਾ ਜੁਜ਼ਵ ਹੈ ਨਾ ਉਹ ਮੁਸ਼ਕ ਕਫੂਰ ਦਾ ਹੀ ਹੁੰਦਾ, ਕਾਫੂਰ ਪੈਂਦਾ ਉਹਦੇ ਵਿੱਚ, ਉਹ ਠੰਡਾ ਠੰਡਾ ਲੱਗਦਾ ਫਿਰ ਸਾਨੂੰ ਪਿੰਡੇ ਤੇ ਪਾਊਡਰ। ਮਿਜ਼ਾਜ ਦੇ ਲਿਹਾਜ਼ ਨਾਲ ਇਹ ਸਰਦ ਹੁੰਦਾ ਤੀਸਰੇ ਦਰਜੇ ਦੇ ਵਿੱਚ ਤੇ ਖੁਸ਼ਕ ਹੁੰਦਾ ਦੂਸਰੇ ਦਰਜੇ ਦੇ ਵਿੱਚ ਮੁਸ਼ਕ ਕਾਫੂਰ, ਜਦੋਂ ਕਿ ਹਿੰਗ ਚੌਥੇ ਦਰਜੇ ਦੇ ਵਿੱਚ। ਹੁਕਮਾ ਨੇ ਜਿਹੜੇ ਇਹਨਾਂ ਦੇ ਦਰਜਾਤ ਮਿਜ਼ਾਜ ਦੇ ਹਵਾਲੇ ਨਾਲ ਮੁਕਰਰ ਕੀਤੇ ਨੇ, ਹਿੰਗ ਚੌਥੇ ਦਰਜੇ ਦੀ ਗਰਮ ਹੁੰਦੀ ਹੈ, ਸਖਤ ਗਰਮੀ ਦੀ ਉਹਦੇ ਵਿੱਚ ਦਵਾਈ ਹੁੰਦੀ ਹੈ, ਅਦਵਿਆਤੀ ਖਾਸੀਅਤ ਹੁੰਦੀ ਹੈ। ਦੋਵਾਂ ਦੀ ਬੋ ਹੁੰਦੀ ਹੈ ਇੱਕ ਗੱਲ, ਤੇ ਦੋਵਾਂ ਨੂੰ ਅੱਗ ਲੱਗ ਜਾਂਦੀ ਹੈ। ਮੁਸ਼ਕ ਕਫੂਰ ਵੀ ਜਲਦਾ ਔਰ ਹਿੰਗ ਵੀ ਜਲਦੀ ਹੈ। ਬਿਹਤਰੀਨ ਹਿੰਗ ਜਿਹੜੀ ਹੈ ਉਹਨੂੰ ਹੀਰਾ ਹਿੰਗ ਆਖਿਆ ਜਾਂਦਾ ਹੈ, ਔਰ ਬਿਹਤਰੀਨ ਜਿਹੜਾ ਮੁਸ਼ਕ ਕਫੂਰ ਹੈ ਉਹਨੂੰ ਭੀਮ ਸੇਨੀ ਕਫੂਰ ਆਖਿਆ ਜਾਂਦਾ ਹੈ। ਬੋਰਨੀਓ ਇੱਕ ਇਲਾਕਾ ਹੈ ਜਾਪਾਨ ਦਾ, ਉੱਥੇ ਉੱਗਦਾ ਹੈ, ਉਹਦੀ ਜ਼ਿਆਦਾ ਜਿਹੜੀ ਹੈ ਨਾ ਜੀ ਕਦਰ ਹੈ ਹੁਕਮਾ ਦੀ ਨਜ਼ਰ ਦੇ ਵਿੱਚ। ਅਰਜ਼ ਮੈਂ ਕਰਨਾ ਚਾਹੁੰਦਾ ਹਾਂ ਕਿ ਦੇਖੋ ਵਾਰਿਸ ਸ਼ਾਹ ਸੈਯਦ ਨੇ ਕਿੱਡੇ ਵੱਡੇ ਦੋ ਅਦਵਿਆਤੀ ਖਵਾਸ ਰੱਖਣ ਵਾਲੇ ਅਨਾਸਰ, ਦੋ ਅਦਵਿਆਤੀ ਖਸੂਸੀਆਤ ਰੱਖਣ ਵਾਲੀਆਂ ਦਵਾਈਆਂ ਦੀ ਗੱਲ ਕੀਤੀ ਹੈ ਆਪਣੇ ਇੱਕ ਮਿਸਰੇ ਦੇ ਵਿੱਚ। ਆਖਦੇ ਨੇ ਕਿ ਤੇਜ਼ ਇੱਕ ਦੀ ਖੁਸ਼ਬੂ ਹੈ ਤੇ ਇੱਕ ਦੀ ਬਦਬੂ ਹੈ। ਹੁਣ ਹਿੰਗ ਦੇ ਉੱਤੇ ਜਿੰਨਾ ਮਰਜ਼ੀ ਮੁਸ਼ਕ ਕਫੂਰ ਲਾ ਲਈਏ ਨਾ, ਢੇਰ ਹਿੰਗ ਉਹਦੇ ਵਿੱਚ ਦੱਬ ਦਈਏ, ਉੱਤੇ ਸਾਰਾ ਮੁਸ਼ਕ ਕਾਫੂਰ ਵੀ ਬੜੀ ਤੇਜ਼ ਖੁਸ਼ਬੂ ਵਾਲਾ ਹੁੰਦਾ ਹੈ, لیکن ਸੈਯਦ ਵਾਰਿਸ ਸ਼ਾਹ ਫਰਮਾਂਦੇ ਨੇ ਕਿ ਵਾਰਿਸ ਸ਼ਾਹ, ਨਾ ਹਿੰਗ ਦੀ ਬਾਸ ਛੁਪੇ। ਹਿੰਗ ਦੀ ਬਦਬੂ ਕਦੀ ਨਹੀਂ ਛੁਪ ਸਕਦੀ, ਭਾਵੇਂ ਉੱਤੇ ਢੇਰ ਲਾ ਦਿਓ, ਭਾਵੇਂ ਰੱਖੀਏ ਵਿੱਚ ਕਾਫੂਰ ਮੀਆਂ, ਉਹ ਕਿਤੋਂ ਨਾ ਕਿਤੋਂ ਨਿਕਲ ਕੇ ਸਿਮ ਸਮਾ ਕੇ ਬਾਹਰ ਜ਼ਰੂਰ ਆ ਜਾਂਦੀ ਏ ਔਰ ਮਹਿਸੂਸ ਹੁੰਦੀ ਏ। ਅਸੀਂ ਉਹਨੂੰ ਸੁੰਘ ਸਕਨੇ ਆਂ, ਸਮੈਲ ਕਰਨੇ ਆਂ ਤੇ ਸਾਨੂੰ ਬਦਬੂ ਜਿਹੀ ਉਹਦੀ ਸਾਫ਼ ਪਤਾ ਲੱਗ ਰਿਹਾ ਹੁੰਦਾ ਕਿ ਇੱਥੇ ਕਿਤੇ ਹਿੰਗ ਪਈ ਏ, ਭਾਵੇਂ ਉਹਨੂੰ ਛੁਪਾਇਆ ਹੋਵੇ ਸੀ। ਮੁਸ਼ਕ ਕਾਫੂਰ ਦੇ ਵਿੱਚ ਇੱਕ ਬਦਬੂ ਦੇਣ ਵਾਲੀ ਚੀਜ਼ ਏ ਜਾਂ ਖੁਸ਼ਬੂ ਦੇਣ ਵਾਲੀ ਚੀਜ਼ ਏ, ਉਹਨੂੰ ਕਿਸੇ ਉਦੋਂ ਤੇਜ਼ ਖੁਸ਼ਬੂ ਦੇ ਵਿੱਚ ਨੱਪ ਦਿੱਤਾ ਜਾਏ, ਦੱਬ ਦਿੱਤਾ ਜਾਏ ਤੇ ਉਹਦੀ ਖੁਸ਼ਬੂ ਆਣੀ ਤੇ ਬੰਦ ਹੋ ਜਾਣੀ ਚਾਹੀਦੀ ਹੈ ਨਾ, ਲੇਕਿਨ ਬੰਦ ਨਹੀਂ ਹੁੰਦੀ। ਇਸ ਮਿਸਰੇ ਦੇ ਵਿੱਚ ਪੀਰ ਵਾਰਿਸ ਸ਼ਾਹ ਸੈਯਦ ਜਿਹੜੀ ਮੱਤ ਮਲਫੂਫ ਕਰਕੇ ਸਾਡੇ ਸਾਹਮਣੇ ਪਏ ਧਰਦੇ ਨੇ ਪਿਆਰਿਓ, ਉਹ ਇਹ ਵੇ ਭਈ ਬੁਰਾਈ ਕਦੀ ਨਹੀਂ ਲੁਕਦੀ, ਜਿੰਨਾ ਮਰਜ਼ੀ ਅਸੀਂ ਉਹਦੇ ਤੇ ਪਰਦੇ ਪਾਈਏ ਨਾ। ਜਿਵੇਂ punjabi 'ਚ ਅਸੀਂ ਆਖਦੇ ਹਾਂ ਕਿ ਇਸ਼ਕ ਤੇ ਮੁਸ਼ਕ ਲੁਕਾਇਆਂ ਨਹੀਂ ਲੁਕ ਸਕਦਾ, ਉਹੀ ਗੱਲ ਪੀਰ ਵਾਰਿਸ ਸ਼ਾਹ ਪਏ ਆਪਣੇ ਇਸ ਮਿਸਰੇ 'ਚ ਫਰਮਾਉਂਦੇ ਨੇ। ਔਰ ਇਹ ਇੱਕ ਆਲਮਗੀਰ ਹਕੀਕਤ ਹੈ ਔਰ ਇਹ ਇੱਕ ਸੱਚਾਈ ਹੈ ਕਿ ਬੁਰਾਈ ਜਿਹੜੀ ਹੈ ਉਹਨੂੰ ਜਿੰਨਾ ਮਰਜ਼ੀ ਢਕੀਏ, ਲੁਕਾਈਏ, ਲੇਕਿਨ ਜ਼ਾਲਮ ਦਾ ਜ਼ੁਲਮ ਜਿਹੜਾ ਨਾ ਜੀ, ਉਹ ਪੋਸ਼ੀਦਾ ਨਹੀਂ ਰਹਿ ਸਕਦਾ। ਜਿੰਨੀ ਮਰਜ਼ੀ ਉਹ ਆਪਣੀ ਜ਼ੁਲਮ ਨਾਲ ਜਾਂ ਆਪਣੀ ਤਾਕਤ ਦੇ ਨਾਲ ਜਾਂ ਆਪਣੇ ਡਰਾਵੇ ਦੇ ਨਾਲ ਡਰਾ ਕੇ ਪਬਲਿਕ ਨੂੰ, ਆਵਾਮ ਨੂੰ, ਰਿਆਇਆ ਨੂੰ, ਮਾੜਿਆਂ ਨੂੰ ਰੱਖੇ ਕਿ ਖਬਰਦਾਰ, ਇਹ ਗੱਲ ਜਿਹੜੀ ਏ ਤੁਸਾਂ ਬਾਹਰ ਨਹੀਂ ਕੱਢਣੀ, ਲੇਕਿਨ ਬੁਰਾਈ ਵੀ ਬਾਹਰ ਆ ਕੇ ਹੀ ਰਹਿੰਦੀ ਏ, ਜ਼ੁਲਮ ਵੀ ਜ਼ਾਹਿਰ ਹੋ ਕੇ ਰਹਿੰਦਾ ਏ। ਜਿਵੇਂ punjabi 'ਚ ਅਸੀਂ ਇਹ ਵੀ ਆਖਦੇ ਹਾਂ ਵੀ ਜਿਸ ਥਾਂ ਦੇ ਉੱਤੇ ਖੂਨ ਹੋਇਆ ਹੁੰਦਾ ਹੈ ਜਾਂ ਕਤਲ ਹੋਇਆ ਹੁੰਦਾ ਹੈ, ਉਹ ਜਗ੍ਹਾ ਬੋਲਦੀ ਏ, ਉਹ ਖੁਦ ਗਵਾਹੀ ਦਿੰਦੀ ਏ ਕਿ ਮੇਰੇ ਇਸ ਜਗ੍ਹਾ ਦੇ ਉੱਤੇ ਇੱਕ ਇਨਸਾਨ ਦਾ ਕਤਲ ਹੋਇਆ ਹੈ। ਸੋ ਪਿਆਰਿਓ, ਮੈਂ ਅਰਜ਼ ਇਹ ਕਰ ਰਿਹਾ ਸਾਂ ਕਿ ਪੀਰ ਵਾਰਿਸ ਸ਼ਾਹ ਦੇ ਮਕਤੇ ਬਿਲਖਸੂਸ, ਉਹਨਾਂ ਦਾ ਤੇ ਸਾਰਾ kalam ਹੀ ਉਂਝ ਤੇ ਜ਼ਰਬੁਲ ਮਿਸਲ ਹੈ, ਲੇਕਿਨ ਉਹਨਾਂ ਦੇ ਮਕਤਿਆਂ ਦੀਆਂ ਜਿਹੜੀਆਂ ਲਾਈਨਾਂ ਨੇ ਨਾ ਪਿਆਰਿਓ, ਉਹਦੇ ਵਿੱਚ ਸਾਡੇ ਵਾਸਤੇ ਅਜਿਹੀ ਮੱਤ ਹੈ, ਅਜਿਹੀ ਇਸਲਾਹ ਹੈ ਲੁਕਾਈ ਦੀ। ਮੁਸਲਮਾਨ ਜਿਹੜੇ ਪੀਰ ਵਾਰਿਸ ਸ਼ਾਹ ਸੈਯਦ ਦਾ kalam ਪੜ੍ਹਨ ਵਾਲੇ ਨੇ, ਉਹਨਾਂ ਦੇ ਵਾਸਤੇ ਅਜਿਹੀਆਂ ਇਸਲਾਮੀ ਤਾਲੀਮਾਤ ਨੇ, ਸੂਫੀਆ ਦੇ ਵਾਸਤੇ ਤਸੱਵੁਫ ਦੀਆਂ ਐਸੀਆਂ ਹਿਦਾਇਆਤ ਨੇ ਜਿਨ੍ਹਾਂ ਤੋਂ ਉਹ ਮੁਸਤਫੀਜ਼ ਹੋ ਸਕਦੇ ਨੇ। ਪਿਆਰਿਓ, ਪੀਰ ਵਾਰਿਸ ਸ਼ਾਹ ਦਾ ਪੂਰਾ kalam ਜਿਹੜਾ ਹੈ, ਅਲਗਰਜ਼ اوہدا اگر بنظر عمیق، اگر اسیں گہرائی دے وچ جا کے مطالعہ کریے تے سانوں نہ صرف بڑا اوہ محظوظ کردا اے، بلکہ ساڈے لئی ਬੜਾ ਸਬਕ ਆਮੋਜ਼ ਤੇ ਬੜਾ ਮੱਤ ਭਰਿਆ وی اے۔ ਬਾਕੀ ਪੀਰ ਵਾਰਿਸ ਸ਼ਾਹ ਦੇ ਅਸ਼ਆਰ, اوہناਂ ਦਿਆਂ ਮਕਤਿਆਂ ਬਾਰੇ, اوہناਂ ਦੀਆਂ ਲਾਈਨਾਂ ਜਿਹੜੀਆਂ ਕਿ ਯੂਨੀਵਰਸਲ ਟਰੁੱਥ ਨੇ, ਉਹਨਾਂ ਬਾਰੇ ਗੱਲਬਾਤ ਇਨਸ਼ਾਅੱਲਾ ਆਪਣੇ ਅਗਲੇ ਵਿਲਾਗ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਦਿਓ ਸਾਨੂੰ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।